ਤਾਂ ਇਸ ਵਕਤ ਜੋਰਾਂ ਸ਼ੋਰਾਂ ਨਾਲ ਤਿਆਰੀ ਚੱਲ ਰਹੀ ਹੈਗੀ ਹੈ ਜਲੰਧਰ ਚੋਣ ਦੀ। ਤਾਂ ਪਵਨ ਕੁਮਾਰ ਟੀਨੂ ਜੀ ਇਸ ਵਕਤ ਅ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਕਿਸ ਤਰੀਕੇ ਦੀ ਇਸ ਵਕਤ ਤਿਆਰੀ ਚੱਲ ਰਹੀ ਹੈ, ਕਿਉਂਕਿ ਅ, ਹਰ ਇੱਕ ਪਾਰਟੀ ਜਿਹੜੀ ਹੈ ਇਸ ਵਕਤ ਜ਼ੋਰ ਲਗਾ ਰਹੀ ਹੈ ਕਿ ਉਹਨਾਂ ਦਾ ਕੈਂਡੀਡੇਟ ਜਿੱਤੇ। ਤਾਂ ਸਾਡੇ ਨਾਲ ਮੌਜੂਦ ਨੇ ਟੀਨੂ ਜੀ, ਕਿਸ ਤਰੀਕੇ ਤਸਵੀਰ ਵੇਖ ਰਹੇ ਹੋ ਜਲੰਧਰ ਦੇ ਇਸ ਵਕਤ?
ਦੇਖੋ, ਜਲੰਧਰ ਵੈਸਟ ਦੀ ਸੀਟ ਜਿਹੜੀ ਆ, ਲੋਕ ਚਾਹੁੰਦੇ ਆ ਕਿ ਮਹਿੰਦਰ ਭਗਤ ਜੀ ਜਿੱਤਣ, ਕਿਉਂਕਿ ਜਿੰਨੇ ਵਿਕਾਸ ਦੇ ਕੰਮ ਰੁਕੇ ਹੋਏ ਆ ਉਹ ਆਮ ਆਦਮੀ ਪਾਰਟੀ ਹੀ ਕਰਵਾ ਸਕਦੀ ਹੈ। ਆਪੋਜੀਸ਼ਨ ਦਾ ਵਿਧਾਇਕ ਡਿਵੈਲਪਮੈਂਟ ਨਹੀਂ ਕਰਾਉਂਦਾ, ਆਮ ਕਰਕੇ ਦੇਖਿਆ ਆਪਾਂ, ਕਿਉਂਕਿ ਆਪੋਜੀਸ਼ਨ ਨੂੰ ਇਹ ਆਦਤ ਹੁੰਦੀ ਆ ਕਿ ਨਾਅਰੇ ਲਾਓ, ਸੁਰਖੀਆਂ ਬਣਾਓ, ਕੰਮ ਨਾ ਕਰੋ ਤੇ ਸਰਕਾਰ ਦੀ ਬਦਖੋਈ ਕਰੋ, ਸਰਕਾਰ ਦੀ ਬਦਨਾਮੀ ਕਰੋ। ਉਹਨਾਂ ਦਾ ਕੰਮ ਹੁੰਦਾ ਕ੍ਰਿਟਿਸਿਜ਼ਮ ਕਰਨਾ, ਤੇ ਜੇ ਆਪੋਜੀਸ਼ਨ ਦਾ ਕੋਈ ਬੰਦਾ ਜਿੱਤੂਗਾ ਤੇ ਢਾਈ ਸਾਲ ਕ੍ਰਿਟਿਸਿਜ਼ਮ ਹੋਣਾ ਤੇ ਉਹਨੇ ਕੰਮ ਵੱਲ ਧਿਆਨ ਨਹੀਂ ਦੇਣਾ। ਜੇ ਆਮ ਆਦਮੀ ਪਾਰਟੀ ਜਿੱਤੇਗੀ ਤੇ ਢਾਈ ਸਾਲ ਕੰਮ ਹੋਣੇ ਆ। ਇਸ ਇਲਾਕੇ 'ਚ ਸੀਵਰੇਜ ਦਾ ਕੰਮ ਕਰਾਉਣਾ ਅਸੀਂ ਬਹੁਤ ਵਧੀਆ, ਪੀਣ ਵਾਲਾ ਪਾਣੀ, ਲਾਈਟਾਂ, ਗਲੀਆਂ, ਨਾਲੀਆਂ, ਸੜਕਾਂ, ਪਾਰਕ, ਬੱਚਿਆਂ ਦੇ ਖੇਡਣ ਲਈ ਮੈਦਾਨ ਬਣਾਉਣੇ। ਸੋ ਇਹ ਢਾਈ ਸਾਲ ਆਪਾਂ ਨੂੰ ਮਿਲੇ, ਮੌਕਾ ਹੈ ਇਲਾਕੇ ਦੇ ਲੋਕਾਂ ਨੂੰ। ਲੋਕ ਇਹ ਵੀ ਕਹਿ ਰਹੇ ਸਾਨੂੰ ਕਿ ਪਾਰਟੀਬਾਜ਼ੀ ਗਾਂਹ ਦੇਖਾਂਗੇ ਵੀ ਕੋਈ ਕਾਂਗਰਸੀ ਆ ਕਿ ਕੋਈ ਬੀਜੇਪੀ ਆ, ਕੋਈ ਅਕਾਲੀ ਆ। ਇਸ ਵਾਰੀ ਵੋਟ ਜਿਹੜੀ ਆ ਉਹ ਸਰਕਾਰ ਨੂੰ ਪਾ ਦੇਣੀ ਆ ਤਾਂ ਕਿ ਸਾਡੇ ਕੰਮ ਹੋ ਜਾਣ।
ਵਿਰੋਧੀ ਬੜੇ ਤਰੀਕੇ ਸਵਾਲ ਉਠਾਉਂਦੇ ਨੇ, ਬੜੇ ਤਰੀਕੇ ਦੇ ਆਰੋਪ ਲਗਾਉਂਦੇ ਨੇ।
ਕਿਹੜੇ ਆਰੋਪ? ਵਿਰੋਧੀਆਂ ਕੋਲ ਆਰੋਪ ਹੀ ਹੁੰਦੇ। ਮੈਂ ਪਹਿਲਾਂ ਕਿਹਾ, ਜਿਹੜਾ ਵਿਰੋਧੀ ਧਿਰ 'ਚ ਹੁੰਦਾ ਉਹਨੇ ਕ੍ਰਿਟਿਸਿਜ਼ਮ ਕਰਨਾ ਹੁੰਦਾ, ਉਹਨੇ ਕੰਮ ਨਹੀਂ ਕਰਨਾ ਹੁੰਦਾ। ਸੋ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਅਸੀਂ ਤਾਂ ਕੰਮ ਕਰਨਾ, ਇਲਾਕੇ ਦਾ ਵਿਕਾਸ ਕਰਨਾ, ਸਾਡਾ ਤਾਂ ਉਹੀ ਕੰਮ ਆ।
ਲੱਗ ਰਿਹਾ ਕੋਈ ਟੱਕਰ 'ਚ ਕੋਈ ਹੈਗਾ?
ਦੇਖੋ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਸਾਨੂੰ ਲੱਗਦਾ ਸੀ ਵੀ ਕਾਂਗਰਸ ਨਾਲ ਮੁਕਾਬਲਾ ਆ, ਪਰ ਹੁਣ ਲੋਕਾਂ ਨੇ ਮਨ ਬਣਾ ਲਿਆ ਕਿ ਵਿਕਾਸ ਦੀ ਖਾਤਰ, ਕੰਮ ਦੀ ਖਾਤਰ ਸਰਕਾਰ ਨੂੰ ਢਾਈ ਸਾਲ ਦੇ ਦਿਓ, ਕਿਉਂਕਿ ਪਹਿਲਾਂ ਵੀ ਲੋਕਾਂ ਨੇ ਦੋ ਹਜ਼ਾਰ ਬਾਈ ਚ ਪੰਜ ਸਾਲ ਦਿੱਤੇ ਸੀ ਆਮ ਆਦਮੀ ਪਾਰਟੀ ਤੇ ਉਹ ਇੱਕ ਐਮਐਲਏ ਵਿੱਚੋਂ ਹੀ ਛੱਡ ਗਿਆ। ਹੁਣ ਲੋਕਾਂ ਦਾ ਕੋਈ ਕਸੂਰ ਨਹੀਂ। ਸੋ ਲੋਕ ਚਾਹੁੰਦੇ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕੰਮ ਕਰਾਉਣੇ।
ਜਾਂ ਰਿੰਕੂ ਜੀ ਨੂੰ ਜਿਤਵਾਇਆ ਸੀਗਾ ਬੜਾ ਜ਼ੋਰ ਲਾ ਕੇ, ਉਹਦਾ ਲੋਕਾਂ ਵਿੱਚ ਨਾਰਾਜ਼ਗੀ ਹੈ ਕਿ ਪਹਿਲੇ ਭੱਜ ਕੇ ਉਹ ਛੱਡ ਕੇ ਵਿਚਾਲੇ ਮੈਦਾਨ?
ਸੁਸ਼ੀਲ ਕੁਮਾਰ ਕੁਮਾਰ ਰਿੰਕੂ ਜੀ ਬੜੇ ਤਕੜੇ ਸਿਆਸਤਦਾਨ ਨਿਕਲੇ। ਉਹਨਾਂ ਨੇ ਆਪਣਾ ਵੀ ਨੁਕਸਾਨ ਕੀਤਾ ਤੇ ਨਾਲ ਸ਼ੀਤਲ ਅੰਗੁਰਾਲ ਦਾ ਵੀ, ਜਿੱਦਾਂ ਨਾ ਉਹ ਇਦਾਂ ਬੁੱਕਲ 'ਚ ਲੈ ਕੇ ਉਹਨਾਂ ਨੂੰ ਘੁੱਟ ਦਿੱਤਾ। ਆਪਣਾ ਵੀ ਨਹੀਂ ਕੁਛ ਰਿਹਾ ਉਹਨਾਂ ਦਾ ਤੇ ਉਹਨਾਂ ਦਾ ਵੀ ਨਹੀਂ ਛੱਡਿਆ।
ਤਾਂ ਇਸ ਵਕਤ ਸਾਡੇ ਨਾਲ ਟੀਨੂ ਜੀ ਮੌਜੂਦ ਸੀਗੇ, ਗੱਲਬਾਤ ਕੀਤੀ ਅਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਅ, ਸੁਸ਼ੀਲ ਕੁਮਾਰ ਰਿੰਕੂ ਅ- ਨੇ ਨਾਲ ਦੇ ਨਾਲ ਆਪਣਾ ਵੀ ਨੁਕਸਾਨ ਕੀਤਾ ਤੇ ਨਾਲ ਦੇ ਨਾਲ ਜੋ ਉਹਨਾਂ ਸਾਥੀ ਅੰਗੁਰਾਲ ਸੀਗੇ, ਉਹਨਾਂ ਦਾ ਵੀ ਵੱਡਾ ਨੁਕਸਾਨ ਕੀਤਾ। ਫਿਲਹਾਲ ਵੇਖਦੇ ਹਾਂ ਕਿ ਅ, ਜਿਹੜੇ ਨਤੀਜੇ ਨੇ ਉਹ ਕਿਸ ਤਰੀਕੇ ਦੇ ਹੁੰਦੇ ਨੇ। ਹਾਲ ਦੇ ਘੜੀ ਅ, ਲੋਕਾਂ ਦਾ ਸਿਲਸਿਲਾ ਚੱਲ ਰਿਹਾ ਹੈ, ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਜੁਆਇਨ ਹੁੰਦੇ ਦਿਖਾਈ ਦੇ ਰਹੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।